ਸਤਿ ਸ਼੍ਰੀ ਅਕਾਲ ਜੀ। Welcome ਤੁਹਾਡਾ ਆਪਣੇ ਚੈਨਲ Simma randhawa 555 ਤੇ। ਤੇ ਕਰੋ ਦਰਸ਼ਨ ਸੰਤਾਂ ਦੀ ਤਸਵੀਰ ਦੇ। ਆਉਂਦਾ ਬਾਬਾ ਚੇਤਾ। ਤੇ ਅੱਜ ਦਾ ਜਿਹੜਾ ਵਲੋਗ ਆ, ਉਹ ਆਪਾਂ ਕਾਲੇ ਘੋੜੇ ਤੇ ਬਣਾਵਾਂਗੇ। ਤੇ ਇਹਦਾ ਨਾ ਟਾਇਰ ਵਾਹਵਾ ਚਿਰ ਦਾ ਬਦਲਣ ਵਾਲਾ ਹੈ। ਟਾਇਰ ਪੂਰਾ ਘਸਿਆ ਹੈ, ਐ ਸਾਫ਼ ਹੀ ਹੋਇਆ ਆ ਕੇ ਗੱਲ ਕਰੀਏ। ਤੇ ਇੱਕ ਚੈੱਕ ਕਰੋ ਡੁਬਈ ਦੀ ਨੰਬਰ ਪਲੇਟ। ਇਹ ਜਿਹੜੇ ਵੀਰ ਕੋਲ ਲਿਆ ਸੀ ਨਾ ਆਪਾਂ, ਤੇ ਉਹ ਵੀ ਡੁਬਈ ਸੀ ਤੇ ਉਹ ਦੁਬਈਓਂ ਨੰਬਰ ਪਲੇਟ ਬਣਾ ਕੇ ਲਿਆਇਆ ਸੀ ਤੇ ਨਾਲ ਲੱਗੀ ਉਹ ਫਿਰ ਥੱਲੇ ਉਹ ਲੱਗੀ ਰਹਿਣ ਦੀ, ਉੱਤੇ ਦੂਜੀ ਲਾਤੀ ਆਪਣੀ ਇੰਡੀਆ ਵਾਲੀ ਗੌਰਮੈਂਟ ਵਾਲੀ। ਤੇ ਕਰੋ ਦਰਸ਼ਨ ਕਾਲੇ ਘੋੜੇ ਦੇ। ਕਿੱਦਾਂ, ਠੀਕ ਆ? ਕੱਲ੍ਹ ਨੂੰ ਧੋਤਾ ਧਾਤਾ ਸੀ, ਮਾਰਿਆ ਜੀ ਸਰਫ ਸੁਰਫ ਮਾਰੀ ਆਪਾਂ ਇਹਨੂੰ। ਤੇ ਉਹ ਤੁਸੀਂ ਟਾਇਰ ਵੇਖ ਹੀ ਲਿਆ ਮਗਰ, ਤੇ ਉਹ ਟਾਇਰ ਪਾਵਾਂਗੇ ਅੱਜ ਇਹਨੂੰ। ਤੇ ਬਾਕੀ ਵੇਖੋ ਓਵਰਵਿਊ। ਤੇ ਆਪਣੀ ਜਿਹੜੀ ਹਰ ਇੱਕ ਚੀਜ਼ ਹੋਈ, ਕੋਈ ਗੱਡੀ, ਟਰੈਕਟਰ, ਮੋਟਰਸਾਈਕਲ, ਉੱਤੇ ਸੰਤਾਂ ਦੀ ਫੋਟੋ ਹੈਗੀ ਆ। ਤੇ ਇੱਕ ਡੈਡੀ ਵਾਲੇ ਮੋਟਰਸਾਈਕਲ ਤੇ ਨਹੀਂ ਲੱਗੀ, ਉੱਤੇ ਵੀ ਲਾਵਾਂਗੇ ਹੁਣ, ਉਹਦਾ ਵੀ ਟੇਪ ਟੂਪ ਕਰਾਉਣ ਵਾਲੀ ਥੋੜ੍ਹੀ। ਤੇ ਆਹ ਲਿਆਂਦਾ ਜੀ ਆਪਾਂ ਟਾਇਰ, ਰਲਕੋ ਦਾ ਟਾਇਰ ਜੇ। ਤੇ ਇਹ ਜੇ 100, ਤੁਹਾਨੂੰ ਜ਼ੂਮ ਕਰਕੇ ਚੈੱਕ ਕਰਾਉਂਦੇ, 110 90 18 ਦਾ। ਤੇ ਇਹ ਵੀਰ ਭਰਾ ਨੇ ਪਾਇਆ ਤੇ ਇਹਦਾ ਪ੍ਰਾਈਸ ਜ਼ਰੂਰ ਦੱਸਿਓ ਤੇ ਆਪਾਂ ਵੀ ਜ਼ਰੂਰ ਦੱਸਾਂਗੇ ਵੀ ਕਿੰਨੇ ਦਾ ਲਿਆ, ਠੀਕ ਆ। ਇਹ ਆਪਾਂ ਅੰਮ੍ਰਿਤਸਰੋਂ ਲਿਆਂਦਾ ਜੀ। ਤੇ ਬਾਕੀ ਇਹਦੀ 3 ਸਾਲ ਦੀ ਆਪਾਂ ਨੂੰ ਗਾਰੰਟੀ ਮਿਲੀ ਆ। ਤੇ ਇਹਦੀ ਗੁੱਟੀ ਗਾਟੀ ਤੁਹਾਨੂੰ ਓਵਰਵਿਊ ਚੈੱਕ ਕਰਾਉਂਦੇ ਆ। ਆਹ ਚੀਜ਼ ਜੇ। ਤੇ ਬਾਕੀ ਪਾ ਕੇ ਤੇ ਫਿਰ ਤੁਹਾਨੂੰ ਇਹਦੀ ਓਵਰਲੁੱਕ ਵਿਖਾਵਾਂਗੇ ਕਿੱਦਾਂ ਦਾ ਲੱਗਦਾ ਬੁਲਟ ਆਪਣਾ। ਤੇ ਅਗਲਾ ਜੇ ਥੋੜ੍ਹਾ ਬਹੁਤਾ ਠੀਕ ਆ, ਬਾਅਦ ਚ ਇਹ ਵੀ ਚੇਂਜ ਕਰਨਾ ਪੈਣਾ ਉਹਦਾ।
ਇਹ ਨਾ ਖਲੋਤਾ ਈ ਰਿਹਾ ਵਾ ਅੱਗੇ, ਜਦੋਂ ਡੈਡੀ ਏਦਾਂ ਹੋਏ ਤੇ ਉਸ ਤੋਂ ਬਾਅਦ ਨਾ 6 ਕੁ ਮਹੀਨੇ ਚਲਾਇਆ ਨਹੀਂ ਤੇ ਕਾਰਬੋਰੇਟਰ 'ਚ ਏਦਾਂ ਖਲੋਤੇ ਖਲੋਤੇ ਕਚਰਾ ਕੁਚਰਾ ਆ ਗਿਆ। ਉਦੋਂ ਇਹਨੇ ਫਿਰ ਪੈਸੇ ਲਵਾਏ ਤੇ ਹੁਣ ਫਿਰ 2-3 ਮਹੀਨੇ ਹੋ ਗਏ ਖਲੋਤਾ ਈ ਆ। ਟਾਇਰ ਕਰਕੇ ਆਪਾਂ ਖੜੀਦਾ ਨਹੀਂ ਕਿਤੇ ਵੀ, ਕਿਤੇ ਰਾਹ 'ਚ ਪੈਂਚਰ ਪੁੰਚਰ ਹੋ ਗਿਆ ਤੇ ਨੁਕਸਾਨ ਤੇ ਹੋਣਾ ਈ ਆ। ਇਹਦੇ ਨਾਲ ਇਹ ਰੇੜ੍ਹਨੇ ਕਿਹੜੇ ਸੌਖੇ, ਪਤਾ ਈ ਆ ਤੁਹਾਨੂੰ। ਦੂਜੇ ਮੋਟਰਸਾਈਕਲ ਤੇ ਬੰਦਾ ਸਟਾਰਟ ਸਟੂਟ ਕਰਕੇ ਰੇੜ੍ਹ ਰੂੜ ਕੇ ਲੈ ਜੇ ਗਾਂਹ ਪਛਾਂਹ ਕਰਕੇ ਹੈ, ਇਹ ਤਾਂ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਇਹ ਇੱਕ ਵਾਰੀ ਹੋਇਆ ਸੀ ਪੈਂਚਰ ਰਾਹ 'ਚ ਤੇ ਉਦੋਂ ਮੈਂ ਤੇ ਮਾਤਾ ਸੀ, ਦੋਵੇਂ ਗਏ ਆਂ ਤਰਸਿੱਕੇ। ਉਦੋਂ ਦੇ ਹੱਥ ਲੱਗੇ ਆ ਤੇ ਉਸ ਤੋਂ ਬਾਅਦ ਆਪਾਂ ਹੁਣ ਇਹ ਬਾਅਦ 'ਚ ਟਾਇਰ ਕਰਕੇ ਚਲਾਇਆ ਨਹੀਂ। ਤੇ ਹੁਣ ਟਾਇਰ ਪਾ ਕੇ ਤੇ ਫਿਰ ਇਹਦੀ ਸਵਾਰੀ ਕਰੀ ਕਰਾਂਗੇ, ਵਿੱਚ ਵਾਰ ਚਲਾਈ ਕਰਾਂਗੇ, ਲਾਗੇ ਬੰਨੇ ਖੜੀ ਕਰਾਂਗੇ। ਨਾਲੇ ਜਿਹੜੀ ਵੀ ਚੀਜ਼ ਆ ਨਾ ਚੱਲਦੀ ਰਵੇ ਤੇ ਉਹ ਠੀਕ ਰਹਿੰਦੀ ਆ, ਜਿਹੜੀ ਚੀਜ਼ ਖਲੋਤੀ ਰਹਿੰਦੀ ਆ ਉਹ ਨਾ ਫਿਰ ਕੋਈ ਨਾ ਕੋਈ ਕੰਮ ਕੱਢਣ ਡਹਿ ਪੈਂਦੀ ਆ। ਆਹ ਚੱਕਰ ਆ। ਤੇ ਬਾਕੀ ਚੱਲਦੇ ਆਂ ਟਾਇਰ ਪਾਉਣ ਤੇ ਫਿਰ ਟਾਇਰ ਪਾ ਕੇ ਤੇ ਤੁਹਾਨੂੰ ਚੈੱਕ ਕਰਾਵਾਂ ਕਿੱਦਾਂ ਦੀ ਇਹਦੀ ਓਵਰਲੁੱਕ ਆਈ। ਠੀਕ ਆ, ਵੀਲ ਇਹਨੂੰ ਐਸ ਪਏ ਆ, ਐਸ ਵੀਲ ਪਏ ਆ ਤੇ ਵਧੀਆ ਨਿਕਲਿਆ ਉੱਦਾਂ ਜਿਸ ਹਿਸਾਬ ਨਾਲ ਸੈਕਿੰਡ ਹੈਂਡ ਲਿਆ ਸੀ ਆਪਾਂ ਤੇ ਵਧੀਆ ਸੀ, ਕਿਰਪਾ ਸੀ ਬਾਬੇ ਦੀ। ਜਦੋਂ ਆਪਾਂ ਲਿਆ, ਇਹ ਆ 15 ਮਾਡਲ, ਤੇ ਜਦੋਂ ਆਪਾਂ ਲਿਆ ਸੀ ਉਦੋਂ ਇਹ 18,000 ਚੱਲਿਆ ਸੀ ਤੇ ਹੁਣ ਚੱਲ ਗਿਆ ਜੀ 28 ਦੇ ਲਾਗੇ ਬੰਨੇ ਚੱਲ ਗਿਆ, ਮੰਨ ਲਓ ਕਿ 10,000 ਚਲਾ ਤਾ ਆਪਾਂ। ਤੇ ਹੁਣ ਤੇ ਖਲੋਤਾ ਰਹਿੰਦਾ ਸੀ ਤੇ ਹੁਣ ਆਪਾਂ ਰੈਡੀ ਕਰਨ ਲੱਗੇ ਆਂ। ਤੇ ਬਾਕੀ ਬਣੇ ਰਹੋ ਵਲੌਗ ਦੇ ਨਾਲ। ਤੇ ਉੱਧਰ ਸਾਡੀ ਸਿਦਕ ਆ ਜਿਹੜੀ, ਉਹ ਵੀ ਡਈ ਆ ਚੀਕਾਂ ਮਾਰਨ ਵੀ ਪਾਪਾ ਕੀ ਡਿਆ ਕਰਨ ਮੋਟਰਸਾਈਕਲ ਦੇ ਆਲੇ ਦੁਆਲੇ। ਉਹਨੂੰ ਇਹ ਆ ਵੀ ਮੈਨੂੰ ਹੂਟਾ ਦੇ ਦੇ, ਕੱਲ੍ਹ ਹੂਟਾ ਦਿੱਤਾ ਸੀ ਉਹਨੂੰ। ਤੇ ਚਲੋ ਬਣੇ ਰਹੋ ਵਲੌਗ ਦੇ ਨਾਲ ਤੇ ਬਾਕੀ ਓਵਰਲੁੱਕ ਚੈੱਕ ਕਰਾਉਂਦੇ ਆ ਤੁਹਾਨੂੰ ਬਾਅਦ ਚ।
ਲੋ ਜੀ ਮਿੱਤਰੋ, ਚੱਕਰ ਗਿਆ ਪੈ, ਟਾਇਰ ਖੋਲ੍ਹਿਆ ਤੇ ਇੱਕ ਨੰਬਰ ਟਾਇਰ ਜਿਹੜਾ ਉਹ ਛੋਟਾ ਆ ਗਿਆ ਆਪਣਾ। ਤੇ ਹੁਣ ਕੰਮ ਜਿਹੜਾ ਆਪਣਾ ਸੂਤਰ ਨਹੀਂ ਆਉਣ ਡਿਆ ਤੇ ਹੁਣ ਆਪਾਂ ਨੂੰ ਟਾਇਰ ਬਦਲਣਾ ਪੈਣਾ, 19 ਨੰਬਰ ਲਿਆਉਣਾ ਪੈਣਾ। 19 ਨੰਬਰ ਲਿਆ ਕੇ ਟਾਇਰ ਤੇ ਫਿਰ ਤੁਹਾਨੂੰ ਫਿੱਟ ਫੁੱਟ ਕਰਕੇ ਤੇ ਫਿਰ ਚੈੱਕ ਕਰਾਉਂਦੇ ਆਂ। ਵੀਡੀਓ ਨਾਲ ਬਣੇ ਰਹੋ, ਧੰਨਵਾਦ। ਤੇ ਵੀਡੀਓ ਬਾਕੀ ਸ਼ੇਅਰ ਕਰੀ ਕਰੋ ਤੇ ਚੈਨਲ ਸਬਸਕ੍ਰਾਈਬ ਕਰੋ। ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਜਿੱਦਾਂ ਤੁਹਾਨੂੰ ਅੱਗੇ ਦੱਸਿਆ ਹੀ ਆ ਵੀ ਟਾਇਰ ਪਾਉਣਾ ਸੀ ਬੁਲਟ ਦਾ, ਟਾਇਰ ਬੜਾ ਘਸਿਆ ਸੀ ਤੇ ਟਾਇਰ ਆਪਾਂ ਪਵਾ ਤਾ। ਤੇ ਕਰੋ ਚੈੱਕ, ਰਲਕੋ ਦਾ ਟਾਇਰ ਪਾਇਆ ਤੇ 3 ਸਾਲ ਦੀ ਗਰੰਟੀ ਆ। ਤੇ ਗੁੱਟੀ ਚੈੱਕ ਕਰੋ ਤੇ ਬਾਕੀ ਲੁੱਕ ਵੇਖੋ ਕਿੱਦਾਂ ਦੀ ਆਈ ਬੁਲਟ ਦੀ। ਤੇ ਬਾਕੀ ਚਲਾ ਚਲੂ ਕੇ ਵੇਖਿਆ ਤੇ ਕਾਫੀ ਫਰਕ ਪਿਆ ਅੱਗੇ ਨਾਲੋਂ। ਤੇ ਇੱਕ ਹੁਣ ਆਪਾਂ ਟਰਾਈ ਲਾਉਂਦੇ ਆ, ਬਾਹਰੋਂ ਗੇੜਾ ਮਾਰ ਕੇ ਆਉਂਦੇ ਆ ਇੱਥੇ। ਠੀਕ ਆ, ਇੱਥੇ ਮਾਰ ਦੀਂ ਗੇੜਾ। ਇੱਧਰ ਸੰਤਾਂ ਦੀ ਫੋਟੋ ਵਿਖਾਓ। ਪਹਿਲੀ ਕਿੱਕ ਤੇ ਸਟਾਰਟ ਹੈ, ਪਹਿਲੀ ਕਿੱਕ ਤੇ ਸਟਾਰਟ। ਆਵਾਜ਼ ਕੱਟੀ ਗਈ ਹੋਣੀ ਆ, ਬਾਕੀ ਦੇਖਦੇ ਆ।